ਖੁਸ਼ੀ ਹੋਈ ਹੈ ਕਿ ਅਸੀਂ ਇੱਥੇ ਇਕੱਠੇ ਹੋ ਕੇ ਕੁਛ ਵਿਚਾਰ ਵਿਮਰਸ਼ ਕਰ ਰਹੇ ਹਾਂ। ਮੈਨੂੰ ਇਹ ਨਹੀਂ ਸੀ ਪਤਾ ਕਿ ਟਰੰਪ ਤੇ ਜੇਡੀ ਵਾਂਸ ਦਾ ਅਸਰ ਸਾਡੇ ਪੰਜਾਬ ਤੇ ਵੀ ਹੋਣਾ ਔਰ ਐਡਾ ਭਾਰਾ ਅਸਰ ਹੋਣਾ ਕਿ ਤੇਰ ਮੇਰ, ਅੰਦਰ ਬਾਹਰ, ਕੜੀਆਂ ਲਾਓ, ਆਧਾਰ ਕਾਰਡ ਲੱਭੋ, ਵੋਟਰ ਕਾਰਡ ਲੱਭੋ, ਵੀ ਇੱਥੇ ਤੱਕ ਚਲਾ ਗਿਆ ਸਾਰਾ ਕੁਝ। ਆਪਾਂ ਨੂੰ ਇੱਕੋ ਇੱਕ ਸੂਬਾ ਸੀ ਜਿੱਥੇ ਤੇਰ ਮੇਰ ਤੋਂ ਉੱਪਰ ਉੱਠ ਕੇ ਹਮੇਸ਼ਾ ਸਾਨੂੰ ਇਹ ਲੱਗਾ ਸੀਗਾ ਕਿ ਪੰਜਾਬ ਇੱਕ ਇਹੋ ਜਿਹੀ ਜਗ੍ਹਾ ਆ ਜਿੱਥੇ ਸਭੇ ਸਾਂਝੀ ਵਾਲਤਾ ਦਾ ਪ੍ਰਿੰਸੀਪਲ ਚੱਲਦਾ, ਜਿੱਥੇ ਧਰਮਾਂ ਦੇ ਨਾਂ ਤੇ ਕੋਈ ਨਫ਼ਰਤ ਨਹੀਂ, ਅੰਦਰਲੇ ਬਾਹਰ ਦੇ ਨਾਂ ਤੇ ਕੋਈ ਨਫ਼ਰਤ ਨਹੀਂ, ਜਾਤੀ ਦਾ ਕੋਈ ਉਸ ਫਾਰਮਲੀ ਘੱਟੋ ਘੱਟ ਕੋਈ ਜਗ੍ਹਾ ਉਹਦੇ 'ਚ ਨਹੀਂ ਹੈ। ਪੰਜਾਬ ਦੇ ਅੰਦਰ ਜਾਤ ਪਾਤ ਦੀ ਓਨੀ, ਵੈਸੇ ਤੇ ਜਾਤ ਪਾਤ ਹੈ, ਮੈਂ ਇਹ ਨਹੀਂ ਕਹਿੰਦਾ ਕਿ ਜਾਤ ਪਾਤ ਨਹੀਂ ਹੈ, ਜਿਹਦੇ ਵਿਰੁੱਧ ਸਿੱਖਾਂ ਨੂੰ ਜਿਹੜੇ ਹੁਣ ਆਪਾਂ ਗੱਲਾਂ ਕਰਦੇ ਹਾਂ ਕਿ ਸਿੱਖੀ ਨੂੰ ਖਤਰਾ, ਪੰਜਾਬੀਅਤ ਨੂੰ ਖਤਰਾ, ਤੇ ਕੀਤਾ ਕੀ ਅਸੀਂ ਪੰਜਾਬ ਲਈ, ਕਿ ਸਿੱਖੀ ਲਈ? ਅਸੀਂ ਜੇ ਅੱਜ ਜਿੱਥੇ ਪਹੁੰਚੇ ਹਾਂ ਉਹਦੇ ਖੁਦ ਜ਼ਿੰਮੇਵਾਰ ਹਾਂ। ਸਿੱਖੀ ਕਿੱਥੋਂ ਆਈ ਹੈ? ਸਿੱਖੀ ਕਿਤੇ ਉੱਪਰੋਂ ਨਹੀਂ ਡਿੱਗੀ, ਇਹਨਾਂ ਲੋਕਾਂ ਚੋਂ ਹੀ ਸਿੱਖੀ ਪੈਦਾ ਹੋਈ ਹੈ। ਇਹਨਾਂ ਲੋਕਾਂ ਚੋਂ ਹੀ ਲੋਕੀ ਅੰਮ੍ਰਿਤ ਛਕ ਕੇ ਤੇ ਸਿੱਖੀ ਸਿਧਾਂਤ ਨੂੰ, ਕਿਉਂਕਿ ਉਹ ਮਾਨਵਵਾਦੀ ਆ, ਹਿਊਮਨ ਰਾਈਟਸ ਓਰੀਐਂਟਡ ਆ, ਗਰੀਬ ਦੇ ਹੱਕ 'ਚ ਆ, ਔਰਤ ਦੇ ਹੱਕ 'ਚ ਆ, ਦਲਿਤ ਦੇ ਹੱਕ 'ਚ ਆ, ਉੱਥੋਂ ਸਿੱਖੀ ਨਿਕਲੀ ਆ। ਤੇ ਅਸੀਂ ਉਹ ਕੀ ਕੀਤਾ? ਪੰਜਾਬ 'ਚੋਂ ਜਾਤੀਵਾਦ ਕੱਢਿਆ, ਔਰਤ ਦਾ ਰੁਤਬੇ ਨੂੰ ਅਸੀਂ ਉੱਚਾ ਚੁੱਕਿਆ। ਹੁਣ ਇੱਕ ਨਵਾਂ ਮਸਲਾ ਖੜਾ ਕਰ ਲਿਆ ਅੰਦਰ ਬਾਹਰ ਦਾ। ਇਹ ਸਾਰੀ ਦੀ ਸਾਰੀ ਭਾਸ਼ਾ ਆਰਐਸਐਸ ਦੇ ਬੈਕਡ ਭਾਸ਼ਾ ਹੈ, ਮੈਨੂੰ ਕੋਈ ਨਹੀਂ ਇਹਦੇ 'ਚ ਹਰਜ ਕਹਿਣ ਦਾ। ਲੈਫਟ ਨੈਸ਼ਨਲਿਸਟ ਆ ਤੇ ਫਲਾਨੇ ਆ, ਨੈਸ਼ਨਲਿਜ਼ਮ ਦੀ ਗੱਲ ਨਹੀਂ ਹੈ, ਹਿਊਮਨਿਸਟ ਆ। ਸਿੱਖ ਵੀ ਹਿਊਮਨਿਸਟ ਆ, ਲੈਫਟ ਵੀ ਹਿਊਮਨਿਸਟ ਆ। ਇਨਸਾਨ ਭਾਵੇਂ ਉਹ ਨੇਪਾਲ ਦਾ ਹੋਏ, ਪੰਜਾਬ ਦਾ ਹੋਏ, ਬੰਗਲਾਦੇਸ਼ ਦਾ ਹੋਏ, ਰੋਹਿੰਗੀਆ ਹੋਏ, ਤੁਸੀਂ ਤਾਂ ਇਕੱਲੇ ਇਕੱਲਿਆਂ ਦੇ ਪੋਤੜੇ ਫੋਲਣ ਬਹਿ ਗਏ ਇੱਥੇ ਕਿ ਕੌਣ ਕਿੱਥੋਂ ਪੈਦਾ ਹੋਇਆ। ਇਹੋ ਹੀ ਤਾਂ ਟਰੰਪ ਕਰ ਰਿਹਾ। ਟਰੰਪ ਕਰ ਕੀ ਰਿਹਾ ਆ? ਇਕੱਲੇ ਇਕੱਲੇ ਨੂੰ ਬੰਦੇ ਨੂੰ ਫੜ ਕੇ ਐਡਾ ਵੱਡਾ, ਮਤਲਬ ਐਡੇ ਪਾਵਰਫੁਲ ਕੰਟਰੀ ਦਾ ਇੱਕ ਰਾਸ਼ਟਰਪਤੀ ਹੋਵੇ ਤੇ ਜਿੰਨਾ ਉਹ ਜਲੀਲ ਕਰ ਰਿਹਾ ਤੇ ਆਪਣੇ ਆਪ ਨੂੰ ਵੀ ਜਲੀਲ ਕਰ ਰਿਹਾ ਨਾਲ। ਇਸ ਲਈ ਸਾਨੂੰ ਤੇ ਇਹ ਭਾਸ਼ਾ ਸੁਣਨੀ ਬੜੀ ਔਖੀ ਹੈ। ਸੱਚੀ ਗੱਲ ਤੇ ਇਹ ਹੈ, ਕਿੱਥੇ ਜਾਣਗੇ ਲੋਕ, ਗਰੀਬ ਕਿੱਥੇ ਜਾਣਗੇ? ਜਿੱਦਣ ਤੇ ਲੋੜ ਸੀਗੀ ਤੁਹਾਨੂੰ ਇੱਥੇ ਗ੍ਰੀਨ ਰੈਵੋਲਿਊਸ਼ਨ ਲਈ, ਸਿਰਫ ਤੇ ਜਿਹੜਾ ਝੋਨਾ ਆ, ਝੋਨਾ ਸਿਰਫ ਤੇ ਸਿਰਫ ਬਾਹਰਲਿਆਂ ਬੰਦਿਆਂ ਨੇ ਇੱਥੇ ਪਾਪੂਲਰ ਕੀਤਾ, ਮਾੜਾ ਜਾਂ ਚੰਗਾ, ਉੱਜੜਿਆ ਜਾਂ ਜੋ ਵੀ ਹੈ। ਜੇ ਉਹ ਨਾ ਹੁੰਦੇ ਤੁਹਾਡੇ ਝੋਨਾ ਨਹੀਂ ਸੀ ਇੰਨਾ ਕਦੀ ਵੀ ਫੈਲਣਾ। ਜਦੋਂ ਕੋਵਿਡ ਦੇ ਦਿਨਾਂ ਦੇ ਵਿੱਚ ਹੈਗੇ ਆਪਣੇ ਸਾਡੇ ਨਾਲ ਹੀ ਸਾਥੀ ਖੁਸ਼ਹਾਲ ਜੀ, ਇੱਕੋ ਵਾਰੀ ਲੇਬਰ ਘਟੀ, ਜਾ ਕੇ ਬੱਸਾਂ ਭੇਜੀਆਂ ਪਟਨੇ ਇੱਥੋਂ ਕਿ ਯਾਰ ਰੱਬ ਦਾ ਵਾਸਤਾ, ਲੋਕਲ ਲੇਬਰ ਨੇ ਦੁੱਗਣੇ ਰੇਟ ਕਰਤੇ, ਕਰਨੇ ਚਾਹੀਦੇ ਆ, ਉਹਨਾਂ ਦਾ ਵੀ ਕੋਈ ਸਟੈਂਡਰਡ ਆਫ ਲਿਵਿੰਗ ਆ। ਕਿਉਂ ਨਹੀਂ ਲੇਬਰ ਸਾਡੀ ਨੂੰ ਜਾਇਜ਼ ਮਿਲਣਾ ਚਾਹੀਦਾ ਜਦੋਂ ਅਸੀਂ ਦੂਸਰਿਆਂ ਦੇਸ਼ਾਂ 'ਚ ਜਾ ਕੇ ਕਰਦੇ ਆ ਕੰਮ? ਗੁਰਦੁਆਰਿਆਂ 'ਚ ਜਾ ਕੇ ਆ ਸਿੱਖੀ ਦਾ ਕਿਉਂ ਭੱਠਾ ਬੈਠਦਾ? ਗੁਰਦੁਆਰਿਆਂ 'ਚ ਜਾ ਕੇ ਜਿਹੜੇ ਉੱਥੋਂ ਦੇ ਕੰਮ ਕਰਨ ਵਾਲੇ ਜ਼ਮੀਂਦਾਰ ਲੋਕ ਆ, ਅਨਾਉਂਸਮੈਂਟਾਂ ਕੀਤੀਆਂ ਕਿ ਭਾਈ ਜਿਹੜੇ ਵੀ ਜ਼ਮੀਂਦਾਰ ਨੇ ਲੋਕਲ ਲੇਬਰ ਨੂੰ ਦੁੱਗਣੇ ਰੇਟ ਤੇ ਇੰਪਲਾਈ ਕੀਤਾ, ਅਸੀਂ ਉਹਦਾ ਸੋਸ਼ਲ ਬਾਈਕਾਟ ਕਰਾਂਗੇ। ਇੱਕ ਨਹੀਂ 21 ਪਿੰਡਾਂ 'ਚ ਹੋਇਆ। ਖੁਸ਼ਹਾਲ ਜੀ, ਗਿਆਨੀ ਕੇਵਲ ਸਿੰਘ ਜੀ, ਮੈਂ, ਸਿੱਧੂ ਸਾਹਿਬ, ਹੋਰ ਪਿਆਰੇ ਲਾਲ ਗਰਗ, ਸਾਰੇ ਜਾ ਕੇ ਅਸੀਂ ਉੱਥੇ ਅਕਾਲ ਤਖਤ ਦੇ ਜਥੇਦਾਰ ਨੂੰ ਮਿਲੇ। ਉਹ ਸਿੱਖੀ ਆਇਆ, ਤੁਸੀਂ ਗੁਰਦੁਆਰਿਆਂ 'ਚ ਗਰੀਬਾਂ ਦੇ ਵਿਰੁੱਧ ਰੈਜ਼ੋਲੂਸ਼ਨ ਤੇ ਇਹੋ ਜਿਹੀਆਂ ਗੱਲਾਂ ਕਰੋਗੇ? ਫਿਰ ਉਹ ਗੱਲ ਕੰਮ ਰੁਕਿਆ। ਭਾਈ ਸਿੱਖੀ ਕੋਈ ਉਹ ਲਿਫਾਫਾ ਨਹੀਂ ਕਿ ਹਵਾ ਉੱਗੀ ਤੇ ਉੱਡ ਜਾਊਗਾ। ਸਿੱਖੀ ਕੋਈ ਇਹੋ ਜਿਹੀ ਗੱਲ ਵੀ ਨਹੀਂ ਹੈਗੇ ਜਿਹੜੀ ਕੋਈ ਬਾਹਰੋਂ ਬੰਦੇ ਆ ਜਾਣਗੇ ਤੇ ਉਹ ਇੱਥੇ ਆ ਕੇ ਸਾਡੇ ਤੇ ਹਮਲਾ ਕਰਕੇ ਟਿੱਡੀ ਦਲ ਕੋਈ ਆ ਰਿਹਾ। ਤੁਸੀਂ ਤੇ ਇਹੋ ਜਿਹੀਆਂ ਗੱਲਾਂ ਕਰ ਰਹੇ ਆ। ਇੱਥੇ ਆ ਜਿੰਨੇ ਕੇਸ ਗਿਣੇ ਗਏ ਆ, 9 ਕੈਨੇਡਾ ਦੇ ਵਿੱਚ ਫੋਟੋਆਂ ਛਪੀਆਂ ਕਿ ਆਹ ਬੰਦੇ ਕ੍ਰਿਮੀਨਲ ਆ, 5 ਪੰਜਾਬੀ ਸੀਗੇ। ਭਈ ਉੱਥੇ ਅਸੀਂ ਫਿਰ ਉੱਥੇ ਦੇ ਭਈਏ ਹੋ ਗਏ। ਹੁਣ ਇੱਕ ਇੱਕ ਬੰਦੇ ਦੇ ਤੁਸੀਂ ਜਿਹੜੇ ਮੋਚਨੇ ਨਾਲ ਲੱਭ ਲੱਭ ਕੇ ਗੱਲਾਂ ਕਰਦੇ ਫਿਰਦੇ ਆ ਕਿ ਉਹਦਾ ਪੋਤੜੇ ਫੋਲ ਕੇ ਇੱਥੇ ਕੇਸ ਇਕੱਠੇ ਕਰਕੇ ਲੈ ਕੇ ਆਓ, ਇਹ ਕੰਮ ਚੱਲਣਾ ਨਹੀਂ, ਇਹ ਬਹੁਤ ਮਹਿੰਗਾ ਪਊਗਾ। ਔਰ ਪੰਜਾਬ ਦਾ ਤੇ ਸਿੱਖੀ ਦਾ ਇਹੋ ਜਿਹਾ ਭੱਠਾ ਬੈਠੂਗਾ ਕਿ ਤੁਸੀਂ ਤੇ ਚਲੇ ਜਾਓਗੇ ਕਿਤੇ, ਜਿਹੜਾ ਗਰੀਬ ਆ ਉਹ ਇੱਥੇ ਰਗੜਿਆ ਜਾਊਗਾ ਸਵਾਰ ਕੇ। ਇਸ ਲਈ ਮੈਂ ਬਹੁਤਾ ਨਹੀਂ ਬੋਲਣਾ, ਨਾ ਮੈਂ ਬਹੁਤੇ ਅੰਕੜੇ ਦੇਣੇ ਆ। ਇੱਕ ਗੱਲ, ਜਿਹੜੇ ਮੇਰੇ ਸਿੱਖ ਭਰਾ ਵਾ, ਮੈਂ ਵੀ ਸਿੱਖ ਆ, ਸਾਡੇ ਬਾਬੇ ਦਾਦੇ ਜੇਲ੍ਹਾਂ 'ਚ ਜਾਂਦੇ ਰਹੇ ਸਿੱਖੀ ਲਈ। ਅਸੀਂ ਜੋ ਸਿੱਖੀ ਸਿੱਖੀ ਆ ਉਹ ਇਹੀ ਹੈ, ਸਾਰਿਆਂ ਨਾਲ ਪਿਆਰ, ਸਾਰਿਆਂ ਦਾ ਸਤਿਕਾਰ, ਸਾਂਝੀਵਾਲਤਾ, ਆਪਣੀ ਨੇਕ ਕਮਾਈ ਕਰਨੀ ਤੇ ਨਾਲ ਦੇ ਨੂੰ ਉਠਾਉਣਾ। ਸਾਨੂੰ ਲੱਗਦਾ ਕਿ ਬਾਹਰੋਂ ਕੋਈ ਚਿੱਚੜ ਆ ਗਏ ਆ, ਇਹ ਜੋਕਾਂ ਆ ਗਈਆਂ, ਸਾਨੂੰ ਖਾਈ ਜਾਂਦੇ ਆ, ਸਾਨੂੰ ਲੁੱਟੀ ਜਾਂਦੇ ਆ। ਕੀ ਉਹ ਆਪਣੀ ਬਰਾਦਰੀ 'ਚ ਕ੍ਰਾਈਮ ਨਹੀਂ ਕਰ ਰਹੇ? ਤੁਸੀਂ ਅਖਬਾਰਾਂ ਨਹੀਂ ਪੜ੍ਹਦੇ? ਉਹ ਸਾਡੇ ਨਾਲ ਜਿਹੜੇ ਕਰਕੇ ਤੁਸੀਂ ਨੂਰਪੁਰ ਤੋਂ ਚੁੱਕ ਕੇ ਲੈ ਆਏ ਆ, ਕਿ ਉਹ ਆਪਣੀ ਬਰਾਦਰੀ 'ਚ ਉਹਨਾਂ ਦੇ ਮਰਡਰ ਨਹੀਂ ਕਰ ਰਹੇ, ਉਹਨਾਂ ਦੇ ਰੇਪ ਨਹੀਂ ਕਰ ਰਹੇ? ਯੂਪੀ 'ਚ ਨਹੀਂ ਕਰ ਰਹੇ ਕਿ ਪੰਜਾਬ 'ਚ ਨਹੀਂ ਕਰ ਰਹੇ? ਜਾ ਕੇ ਤੁਸੀਂ ਲੁਧਿਆਣੇ 'ਚ ਜਾ ਕੇ ਦੇਖੋ, ਰੋਜ਼ ਅਖਬਾਰਾਂ 'ਚ ਛਪਦਾ। ਜਿਹੜਾ ਕ੍ਰਾਈਮ ਆ ਉਹਦੀ ਕੋਈ ਧਰਮ ਜਾਤ ਨਹੀਂ ਹੈਗਾ, ਕੋਈ ਮਜ਼ਹਬ ਨਹੀਂ, ਉਹ ਅੰਦਰ ਬਾਹਰ ਦਾ ਨਹੀਂ ਹੈਗਾ। ਕ੍ਰਿਮੀਨਲ is criminal, ਉਹ ਇੱਥੇ ਆ ਜਾਂ ਬਾਹਰ ਆ। ਆਪਾਂ ਕ੍ਰਿਮੀਨਲ ਨੂੰ ਆਪਣਾ ਇੱਕ ਪੂਰੇ ਸਮੁਦਾਇ ਨਾਲ ਜੋੜ ਕੇ ਸ਼ੁਰੂ ਕਰ ਦਿੱਤਾ ਇੱਧਰ ਨੂੰ ਜਾਣਾ।
ਇੱਕ ਮੈਂ ਹੋਰ ਗੱਲ ਦੱਸ ਦਿਆਂ, ਇਹ ਸਾਰਾ ਕੁਝ ਐਵੇਂ ਨਹੀਂ ਹੈ। ਮੈਂ ਬੜਾ ਠੋਕ ਕੇ ਕਹਿ ਰਿਹਾ, ਇਹ ਸਿਸਟਮੈਟਿਕਲੀ ਇੰਜੈਕਟ ਕੀਤਾ ਜਾ ਰਿਹਾ। ਜੋ ਪਿਆਰੇ ਲਾਲ ਗਰਗ ਉਹਨਾਂ ਨੇ ਮੇਰੇ ਵਾਂਗੂ ਸਵੇਰੇ ਸਵੇਰੇ ਉਹਨਾਂ ਨੇ ਇਹ ਗੱਲ ਬਿਲਕੁਲ ਟੋਨ ਬਿਲਕੁਲ ਸਹੀ ਸੈੱਟ ਕੀਤੀ ਹੈ। ਤੇਰਮੇਰ ਜਿਹੜਾ ਆ, ਉਹ ਸਿਸਟਮੈਟਿਕਲੀ ਕਲਟੀਵੇਟ ਕੀਤਾ ਜਾ ਰਿਹਾ। ਤੁਸੀਂ ਕਦੀ ਸੋਚ ਸਕਦੇ ਆ ਕਿ ਪੰਜਾਬ ਦੀ ਧਰਤੀ ਦੇ ਉੱਤੇ ਅੰਬੇਦਕਰ ਦੇ ਬੁੱਤ ਤੇ ਚੜ੍ਹ ਕੇ ਸਿਰ 'ਤੇ ਹਥੌੜਿਆਂ ਨਾਲ ਭੰਨਣ ਦੀ ਕੋਸ਼ਿਸ਼ ਕੀਤੀ ਜਾਏ ਅੰਮ੍ਰਿਤਸਰ 'ਚ, ਫਿਲੌਰ ਦੇ ਵਿੱਚ ਅੰਬੇਦਕਰ ਦੇ ਬੁੱਤ ਨੂੰ ਉੱਥੇ ਲਿਪਾ ਪੋਤੀ ਕਰਤੀ ਜਾਏ? ਸੋਚ ਸਕਦੇ ਆ ਕਦੀ ਤੁਸੀਂ ਪੰਜਾਬ ਦੀ ਧਰਤੀ ਤੇ ਇਹੋ ਜਿਹਾ ਕੁਝ ਹੋਵੇ? ਕੌਣ ਆ ਲੋਕ? ਉਹ ਆਰਐਸਐਸ ਟਾਈਪ ਦੇ ਲੋਕ ਜਿਹੜੇ ਆ, ਉਹ ਦਲਿਤ ਦੀ ਵੋਟ ਨੂੰ ਹੱਥ ਪਾਉਣਾ ਚਾਹੁੰਦੇ ਆ, ਯੂਪੀ ਬਿਹਾਰ ਦੀ ਵੋਟ ਨੂੰ ਹੱਥ ਪਾਉਣਾ ਚਾਹੁੰਦੇ ਆ ਤੇ ਤੁਹਾਨੂੰ ਐਨ ਕਾਰਨਰ ਕਰਕੇ ਇੱਥੇ ਨੁੱਕਰੇ ਲਾਉਣਾ ਚਾਹੁੰਦੇ ਆ। ਔਰ ਤੁਸੀਂ ਉਹਨਾਂ ਦਾ ਨਾਲ ਹੱਥ ਠੋਕਾ ਬਣੇ ਆ, ਹੱਥਾ ਬਣੇ ਆ ਕਿ ਕਰ ਦਿਓ, ਚੱਕ ਦਿਓ। ਇਸ ਲਈ ਮੇਰੇ ਭਰਾਵੋ, ਸਮਝੋ, ਕਦੀ ਤੇ ਸਮਝਿਆ ਕਰੀਏ। ਸਾਰੀ ਦੁਨੀਆ 'ਚ ਇਹੋ ਕੁਝ ਚੱਲੀ ਜਾਂਦਾ। ਜਰਮਨੀ ਦੇ ਵਿੱਚ ਇਹ ਪ੍ਰੋਟੈਸਟ ਹੋਈ ਜਾਂਦੇ ਆ, ਇੰਗਲੈਂਡ ਦੇ ਵਿੱਚ ਆ ਹੁਣੇ ਰੋਬਿਨਸਨ ਕਰਕੇ ਹਟਿਆ। ਮੈਂ ਤੁਹਾਨੂੰ ਅਮਰੀਕਾ ਦਾ ਦੱਸੇ ਦਿੱਤਾ ਭਈ ਬਾਹਰਲੇ ਖਾ ਗਏ, ਬਾਹਰਲੇ ਲੁੱਟ ਕੇ ਲੈ ਗਏ, ਉਹ ਛੱਡਣੇ ਨਹੀਂ, ਇਹਨਾਂ ਨੂੰ ਬਾਹਰ ਕੱਢੋ, ਇਹਨਾਂ ਨੇ ਕਰਤਾ। ਕਿਉਂ ਕਰੀ ਜਾਂਦੇ ਆ? ਕਿਉਂਕਿ ਆਪਣੀਆਂ ਕਰਤੂਤਾਂ ਆਪ ਫੇਸ ਨਹੀਂ ਕਰਨਾ ਚਾਹੁੰਦੇ। ਆਪਣੇ ਆਪਣੇ ਦੇਸ਼ਾਂ ਨੂੰ ਡੈਮੋਕ੍ਰੇਸੀ ਦੇ ਨਾਂ ਤੇ ਉਹਨਾਂ ਲੀਡਰਾਂ ਨੇ ਲਗਾਤਾਰ ਲੁੱਟਿਆ, ਮੌਜਾਂ ਕੀਤੀਆਂ। ਜਦੋਂ ਲੋਕ ਹੁਣ ਜਾਗਰਤ ਹੋਏ, ਆਪਣਾ ਹੱਕ ਮੰਗਦੇ ਆ ਤੇ ਕਹਿੰਦੇ ਅਸੀਂ ਨਹੀਂ ਜ਼ਿੰਮੇਵਾਰ, ਆ ਜਿਹੜੇ ਬਾਹਰੋਂ ਆਏ ਆ ਇਹ ਜੇ ਜ਼ਿੰਮੇਵਾਰ। ਇੰਜ ਨਾ ਕਰੋ। ਮੈਂ ਬੜੀ ਕਨਵਿਕਸ਼ਨ ਚੋਂ ਬੋਲ ਰਿਹਾ ਔਰ ਮੈਂ ਤੁਹਾਨੂੰ ਦੱਸ ਦਿਆਂ, ਮੈਂ ਐਵੇਂ ਨਹੀਂ ਗੱਲਾਂ ਕਰ ਰਿਹਾ। ਮੇਰੀ ਕਿਤਾਬ ਛਪੀ ਹੋਈ ਹੈ ਮਾਈਗ੍ਰੈਂਟ ਲੇਬਰ ਤੇ, Uneven Development in Agriculture and Labour Migration, Indian Institute of Advanced Study ਨੇ 95 ਵਿੱਚ ਛਾਪੀ ਸੀ। ਸਭ ਤੋਂ ਪਹਿਲਾਂ ਡਾਟਾ ਮੈਂ 80 81 ਚ ਲੁਧਿਆਣੇ ਦੇ ਸਟੇਸ਼ਨ ਤੇ 15 ਰਾਤਾਂ ਬਹਿ ਕੇ, ਰਾਜਪੁਰਾ, ਜਲੰਧਰ, ਸਾਰੀ ਜਗ੍ਹਾ ਰਾਤ ਰਾਤ ਨੂੰ ਬਹਿ ਕੇ ਮਹੀਨਿਆਂ ਭਰ ਮੈਂ ਡਾਟਾ ਇਕੱਠਾ ਕਰਕੇ ਕੀਤਾ ਸੀ। ਮਿੰਨਤਾਂ ਕਰਦੇ ਸੀ 7-7 ਦਿਨ ਕਿਸਾਨ ਉੱਥੇ ਬੈਠ ਕੇ ਸੌਂਦੇ ਸੀ 7-7 ਦਿਨ ਲੁਧਿਆਣੇ ਦੇ ਸਟੇਸ਼ਨ ਤੇ ਕਿ ਇਹਨਾਂ ਨੂੰ ਲਿਆਓ। ਜਾ ਕੇ ਪੁਲਿਸ ਨੂੰ 10 ਰੁਪਈਏ 20 ਰੁਪਈਏ ਦੇ ਕੇ 81 ਦੇ ਵਿੱਚ ਡੰਡੇ ਮਰਵਾ ਕੇ ਟਰਾਲੀਆਂ 'ਚ ਲੈ ਕੇ ਜਾਂਦੇ ਸੀ, ਡੰਡੇ ਮਰਵਾ ਕੇ ਜਿਵੇਂ ਭੇਡਾਂ ਲੱਦ ਕੇ ਲਿਜਾਂਦੇ, ਔਰ ਰੋਂਦੇ ਪਿੱਟਦੇ ਛਾਲਾਂ ਮਾਰਦੇ ਸੀ ਤੇ ਚੱਲਦੀਆਂ ਟਰਾਲੀਆਂ 'ਚੋਂ ਕਈ। ਮੇਰੇ ਵੇਖਣ ਦੀਆਂ ਗੱਲਾਂ ਤੇ ਮੈਂ ਤੇ 20 21 ਦੀਆਂ ਤੇ ਤੁਹਾਨੂੰ ਦੱਸੇ ਹੀ ਦਿੱਤਾ। ਹੁਣ ਤੁਹਾਨੂੰ ਉਹ ਬੁਰੇ ਲੱਗ ਗਏ, ਜ਼ਹਿਰ ਲੱਗਦੇ ਆ, ਇੱਥੇ ਆ ਕੇ ਤੁਹਾਡੀ ਡੈਮੋਗ੍ਰਾਫੀ ਖਰਾਬ ਹੋ ਜਾਊਗੀ। ਇੰਨੇ ਵੀ ਕਮਜ਼ੋਰ ਹੋ ਗਏ ਤੁਸੀਂ ਯਾਰ। ਹਰ ਪਿੰਡ ਦੇ ਵਿੱਚ ਗੁਰਦੁਆਰਾ, ਹਰ ਮਹੱਲੇ 'ਚ ਗੁਰਦੁਆਰਾ, ਜੈ ਜੈਕਾਰ ਜੈਕਾਰੇ ਦੇ ਨਾਰੇ ਲਾਓ, ਅੰਮ੍ਰਿਤ ਛਕਾਓ ਸਾਰਿਆਂ ਨੂੰ। ਤੁਸੀਂ ਹੋਰ ਹੀ ਪਾਸੇ ਚੱਲ ਪਏ ਆ। ਪੰਜਾਬੀ ਸਿਖਾਓ ਸਾਰਿਆਂ ਨੂੰ। ਉਹਨਾਂ ਚੋਂ ਜਿਹੜੇ ਕ੍ਰਿਮੀਨਲ ਹੋਣਗੇ ਹੋਣਗੇ, ਸਾਰੇ ਕ੍ਰਿਮੀਨਲ ਨਹੀਂ ਹੈ, ਨਾ ਅਸੀਂ ਸਾਰੇ ਕੋਈ ਖਾੜਕੂ ਹੈਗੇ ਆ।
ਇਸ ਲਈ ਸਿੱਖੀ ਕਿੱਥੋਂ ਆਈ ਹੈ? ਉਹ ਨੌਨ ਸਿੱਖੀ ਚੋਂ ਹੀ ਪੈਦਾ ਹੋਈ ਹੈ। ਸਿੱਖੀ ਨੌਨ ਸਿੱਖੀ ਚੋਂ ਹੀ ਪੈਦਾ ਹੋਈ ਹੈ। ਕੋਈ ਗੱਲ ਨਹੀਂ, ਇਸ ਤਰ੍ਹਾਂ ਹੀ ਸੁਣਨਾ ਪਿਆ ਸਾਨੂੰ ਵੀ ਇੱਥੇ, ਇੰਝ ਹੀ ਸੁਣਨਾ ਪਿਆ। ਭਾਜੀ, ਤੁਸੀਂ ਇੱਥੇ ਬੋਲ ਲਿਓ, ਸਾਨੂੰ ਵੀ ਇੱਥੇ ਬੜਾ ਬਰਦਾਸ਼ਤ ਕਰਨਾ ਪਿਆ। ਬਸ ਠੀਕ ਹੈ, ਕੋਈ ਗੱਲ ਨਹੀਂ, ਕੋਈ ਨਹੀਂ, ਕੋਈ ਨਹੀਂ, ਤੁਸੀਂ ਵਾਕ ਆਊਟ ਕਰ ਜਾਓ, ਵਾਕ ਆਊਟ ਕਰ ਜਾਓ ਭਾਈ। ਮੈਨੂੰ ਬੁਲਾਇਆ ਗਿਆ, ਮੈਨੂੰ ਬੁਲਾਇਆ ਗਿਆ ਤੇ ਮੈਂ ਬੋਲ ਰਿਹਾ। ਹਾਂ, ਇੰਜ ਨਹੀਂ ਚੱਲਣਾ ਹੈ, ਹਾਂ, ਇੰਜ ਨਹੀਂ ਚੱਲਣਾ। ਹਾਂ, ਸੁਣ ਲਓ, ਹਾਂ, ਤੁਹਾਡਾ ਟਾਈਮ ਹੋਊਗਾ, ਮੈਂ ਬਸ 2 ਮਿੰਟ ਬੋਲਦਾ। ਇਸ ਲਈ ਮੇਰੇ ਵੀਰੋ, ਜੇ ਤੇ ਸਿੱਖੀ ਦਾ ਫੈਲਾਅ ਕਰਨਾ, ਫਿਰ ਤੇ ਇਹੋ ਜਿਹੀਆਂ ਆਦਤਾਂ ਛੱਡ ਦਿਓ। ਇਹ ਸੋਚ ਤੁਹਾਡੀ ਨੂੰ ਕੋਹੜ ਲੱਗ ਚੁੱਕਾ ਔਰ ਤੁਸੀਂ ਦੁਸ਼ਮਣਾਂ ਦੇ ਗੋਲੇ ਬਣ ਰਹੇ ਆ ਔਰ ਉਹਨਾਂ ਦੀ ਖੇਲ ਕਰ ਰਹੇ ਆ, ਉਹਨਾਂ ਦੀ ਪੋਲਿਟਿਕਸ ਨੂੰ ਇੱਥੇ ਕਾਮਯਾਬ ਕਰੋਗੇ। ਮੈਂ ਇਹ ਕਹਿਣਾ ਆ, ਸਾਡੇ ਆਪਣੇ, ਮੈਂ ਵੀਡੀਓ ਪਾਈਆਂ, ਜਿਹੜੀ ਉਹ ਗੱਲ ਦੱਸ ਗਏ ਆ, ਮੇਰੀਆਂ ਵੀਡੀਓ ਬੈਨ ਕਰਤੀਆਂ। ਮੈਂ ਆਹ ਹੀ ਕੁਝ ਬੋਲਿਆ, ਮੈਨੂੰ ਬੜੀ ਹੈਰਾਨੀ ਹੋਈ। ਮੈਂ ਵੱਡੀ ਚਿੱਠੀ ਲਿਖੀ ਆ YouTube ਨੂੰ ਤੇ ਸਰਕਾਰ ਨੂੰ, ਭਾਈ ਮੈਂ ਕਾਂਸਟੀਟਿਊਸ਼ਨ ਦੇ ਪੂਰੇ ਰੈਫਰੈਂਸ ਦੇ ਕੇ 19 ਏ ਫਲਾਣਾ, ਜੱਜ ਸਾਹਿਬ ਸਾਰੇ ਜਾਣਦੇ ਆ ਕਿ ਮੈਂ ਤੇ ਕਿਸੇ ਦੇ ਵਿਰੁੱਧ ਬੋਲਿਆ ਹੀ ਨਹੀਂ, ਕਿ ਤੁਸੀਂ ਮੇਰੀ YouTube ਤੋਂ ਰਿਮੂਵ ਕਰਤੀ, ਦੁਬਾਰਾ ਪਾਈ, ਦੁਬਾਰਾ ਕਰਤੀ। ਇੱਕ ਹੋਰ ਚੈਨਲ ਨੂੰ ਪੁੱਛਿਆ, ਉਹ ਤੋਂ ਵੀ ਰਿਮੂਵ ਕਰਤੀ। ਮੈਨੂੰ ਪਤਾ ਲੱਗ ਗਿਆ ਕਿ ਮੇਰੀ ਆਵਾਜ਼ ਨਹੀਂ ਚਾਹੁੰਦੀ ਸਰਕਾਰ। ਉਹ ਚਾਹੁੰਦੇ ਹੀ ਆ ਜਿਹੜੀ ਅੱਗ ਲੱਗੇ, ਜਿਹੜੀ ਤੇਰ ਮੇਰ ਵਾਲੀ ਹੋਵੇ, ਉਹਨੂੰ ਇਨਕਰੇਜ ਕਰ ਰਹੇ ਆ। ਇਸ ਲਈ ਮੇਰੀ ਬੇਨਤੀ ਇਹ ਆ, ਭਾਵੁਕ ਹੋਣ ਦੀ ਜਗ੍ਹਾ ਗਰਾਊਂਡ ਰਿਐਲਿਟੀ ਦੇਖੋ। ਅੱਜ ਮੈਨੂੰ ਇੱਥੇ ਬੈਠੇ ਮੇਰੇ ਸਾਥੀ ਕਹਿ ਰਹੇ ਸੀ, ਕੱਢ ਦਿਓ ਬਾਹਰ ਇਹਨਾਂ ਸਾਰਿਆਂ ਨੂੰ, ਚਲੇ ਜਾਣਗੇ, ਪਿੱਛੇ ਭੱਜੇ ਜਾਓਗੇ ਉਹਨਾਂ ਨੂੰ ਵਾਪਸ ਲਿਆਉਣ ਲਈ। ਇਸ ਲਈ ਉਹ ਨਾ ਕੰਮ ਕਰੀਏ ਆਪਾਂ। ਉਹਨਾਂ ਨੂੰ ਬੰਦੇ ਆ, ਇਨਸਾਨ ਹੈ, ਔਰ ਚਾਰ ਬੰਦਿਆਂ ਨੇ, 100 ਬੰਦੇ ਨੇ, 1000 ਬੰਦੇ ਨੇ ਕੋਈ ਕ੍ਰਾਈਮ ਕੀਤਾ ਤੇ ਸਾਡੇ ਸਮਾਜ ਦੇ ਵਿੱਚ ਕ੍ਰਾਈਮ ਹੋ ਹੀ ਰਿਹਾ, ਪੂਰੀ ਦੁਨੀਆ 'ਚ ਹੋ ਰਿਹਾ, ਇੱਥੇ ਵੀ ਹੋ ਰਿਹਾ। ਇਸ ਲਈ ਉਸ ਕ੍ਰਾਈਮ ਨੂੰ, ਕ੍ਰਿਮੀਨਲਸ ਨੂੰ ਕਿਵੇਂ ਆਈਸੋਲੇਟ ਕਰਕੇ ਅਸੀਂ ਜੋ ਕਾਨੂੰਨ ਬਣਦਾ ਉਹਦੇ ਮੁਤਾਬਕ ਸਜ਼ਾ ਦੇਣੀ ਆ, ਉਹ ਹੋਣਾ ਚਾਹੀਦਾ। ਲਾਸਟ ਗੱਲ ਜਿਹੜੀ ਪਿਆਰੇ ਲਾਲ ਗਰਗ ਹੁਣਾਂ ਨੇ ਕਹੀ ਸੀ, ਮੇਰੀ ਤੇ ਮੈਨੂੰ ਤੇ ਵੈਸੇ ਬੋਲਣ ਦੀ ਲੋੜ ਨਹੀਂ ਸੀ, ਪਰ ਕਿਉਂਕਿ ਪ੍ਰਵੋਕ ਹੀ ਇੰਨਾ ਕਰਤਾ ਸੀਗਾ, ਮੇਰੇ ਕੋਲ ਰਿਹਾ ਨਹੀਂ ਗਿਆ। ਜਦ ਤੱਕ ਸੂਬਿਆਂ ਦੇ ਹੱਕ ਵੱਧ ਹੱਕ, ਜਦ ਤੱਕ ਸੂਬਿਆਂ ਦੇ ਵੱਧ ਹੱਕ, ਜਦ ਤੱਕ ਤੁਸੀਂ ਅਨੰਦਪੁਰ ਦਾ ਸਾਹਿਬ ਦਾ ਰੈਜ਼ੋਲੂਸ਼ਨ, ਸਿੱਖੀ ਦੇ ਬੋਲ ਬਾਲੇ, ਪੰਜਾਬੀਅਤ ਦੇ ਬੋਲ ਬਾਲੇ, ਉਸ ਖਿੱਤੇ ਦੇ ਉੱਤੇ ਲੜਾਈ ਨਹੀਂ ਕਰਦੇ, ਉਦੋਂ ਤੱਕ ਤੁਹਾਡੇ ਇਹਨਾਂ ਮਸਲਿਆਂ ਦਾ ਹੱਲ ਹੈ ਨਹੀਂ। ਉੱਥੇ ਸਾਡੇ ਕੋਲ ਲੜਨ ਜੋਗਾ ਦਮ ਨਹੀਂ ਹੈਗਾ। ਜਾਂ ਤੇ ਅਸੀਂ ਚੱਕ ਕੇ ਪੂਰੇ ਬਗਾਵਤ ਦੇ ਸੁਰ ਇਕੱਠੇ ਕਰ ਲੈਂਦੇ ਆ, ਜਾਂ ਫਿਰ ਅਸੀਂ ਇਸ ਪਾਸੇ ਨੂੰ ਚੱਲ ਪੈਂਦੇ ਆ। ਇਹ ਦੋਵੇਂ ਹੀ ਰਾਹ ਨਹੀਂ ਹੈਗੇ। ਆਪਾਂ ਜਿਵੇਂ ਕਿਸਾਨ ਵੀਰਾਂ ਨੇ, ਬੈਠੇ ਆ ਦਰਸ਼ਨਪਾਲ ਜੀ, ਇਹਨਾਂ ਦੀ ਅਗਵਾਈ 'ਚ ਇੱਕ ਮਿਸਾਲ ਪੈਦਾ ਕੀਤੀ ਸੀ ਕਿ ਬਿਲਕੁਲ ਧਰਮ ਯੁੱਧ ਦੇ ਤਰ੍ਹਾਂ ਇੱਕ ਯੁੱਧ ਜਿਹੜਾ ਲੜਿਆ ਗਿਆ ਤੇ ਜਿੱਤਿਆ।
ਇਹ ਛੋਟੀ ਗੱਲ ਨਹੀਂ ਸੀ। ਆਪਾਂ ਉਸ ਤਰਜ਼ ਦੇ ਉੱਤੇ, ਸਭੇ ਸਾਂਝੀਵਾਲਤਾ ਦੇ ਪ੍ਰਿੰਸੀਪਲ ਦੇ ਉੱਤੇ ਆਪਾਂ ਪੰਜਾਬ ਨੂੰ ਇਕੱਠਾ ਕਰੀਏ, ਇਹਨੂੰ ਬਖੇੜੀਏ ਨਾ, ਤੇਰ ਮੇਰ ਨਾ ਕਰੀਏ। ਮੇਰੀ ਤੇ ਇੰਨੀ ਬੇਨਤੀ ਹੈ। ਤੇ ਬਹੁਤਾ ਜਿਹੜਾ ਆਪਾਂ ਸ਼ੁਰੂ 'ਚ ਸਿੱਧੂ ਸਾਹਿਬ ਨੇ ਪਾਤਾ ਕਿ ਕਾਮਰੇਡ ਤੇ ਨੈਸ਼ਨਲਿਸਟ ਆ ਤੇ ਇੱਥੇ ਵਾਲੇ ਦੂਸਰੇ ਆ, ਫਿਰ ਵਿੱਚ ਕੀ ਰਹਿ ਗਿਆ? ਉਹ ਦੋਵੇਂ ਹੀ ਠੀਕ ਆ, ਦੋਵੇਂ ਹੀ ਹਿਊਮਨਿਸਟ ਆ, ਦੋਵੇਂ ਹੀ ਜਾਤ ਪਾਤ ਦੇ ਵਿਰੋਧ 'ਚ ਆ, ਦੋਵੇਂ ਹੀ ਇਨਸਾਫ ਚਾਹੁੰਦੇ ਆ, ਦੋਵੇਂ ਹੀ ਗਰੀਬ ਦਾ ਭਲਾ ਚਾਹੁੰਦੇ ਆ, ਸਿੱਖ ਵੀ ਚਾਹੁੰਦੇ ਆ, ਉਹ ਵੀ ਚਾਹੁੰਦੇ ਆ, ਕੋਈ ਇਹਨਾਂ 'ਚ ਆਪਸ ਵਿੱਚ ਨਹੀਂ ਹੈਗਾ। ਪਰ ਜੇ ਆਪਾਂ ਨੇ ਇੰਜ ਦੇਖਣਾ ਤੇ ਉਹ ਤੁਹਾਡੀ ਮਰਜ਼ੀ ਆ, ਮੈਨੂੰ ਤੇ ਇਹੋ ਜਿਹੀ ਕੋਈ ਨਿਗਾਹ ਨਹੀਂ ਦਿਖਦੀ। ਬਾਕੀ ਮੇਰੀ ਸਲਾਹ ਆ ਕਿ ਆਪਾਂ ਨਾ ਬਰੀਕ ਬੀਨੀ 'ਚ ਛੋਟੀਆਂ ਛੋਟੀਆਂ ਇੱਧਰੋਂ ਉੱਧਰੋਂ ਚੀਜ਼ਾਂ ਫੜ ਕੇ ਐ ਇੱਕ ਗੁਬਾਰਾ ਖੜਾ ਕਰਨ ਦੀ ਜਗ੍ਹਾ ਆਪਾਂ ਸ਼ਾਂਤ ਹੋ ਸਮਝੋ ਕਿਹਦੀ ਚਾਲ ਤੇ ਕਿਹਦੀ ਭਾਸ਼ਾ ਤੇ ਕਿਹਦੀ ਪੋਲਿਟਿਕਸ ਇਹ ਇੱਥੇ ਕਾਮਯਾਬ ਹੋਊਗੀ, ਜੇ ਆਪਾਂ ਨਹੀਂ ਵੇਲੇ ਸਿਰ ਸਮਝਾਂਗੇ।